ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗੇ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਸੇਲਵਰਾਹ ਤੋਂ ਕਰਾਂਗੇ ਜੀ ਕਵਰ। ਜਾਨਵਰ ਦਿਖਾਵਾਂ ਤੁਹਾਨੂੰ ਤਿੰਨ, ਇੱਕ ਤੁਹਾਨੂੰ ਨੀਲੀ ਰਾਵੀ ਬੂਰੀ ਦਿਖਾ ਦਿਆਂਗੇ ਜੀ ਗੱਭਣ ਮੱਝ, ਤੇ ਇੱਕ ਤੁਹਾਨੂੰ ਦਿਖਾ ਦਿਆਂ ਤੋਕੜ ਗੱਭਣ ਨਾਲ ਮੀਣੀ, ਸਿੰਗ ਸੁੰਗ ਸਭ ਕੁਝ ਹਿਲਦਾ, ਤੇ ਇੱਕ ਤੁਹਾਨੂੰ ਤਾਜੀ ਸੂਈ ਵੀ ਦਿਖਾ ਦਿਆਂ, ਕਿੰਨੇ ਕੁ ਚਿਰ ਦੀ ਸੂਈ ਵੀ, ਮਹੀਨੇ ਦੀ ਜਾਂ ਡੇਢ ਮਹੀਨੇ ਦੀ, ਬਾਈ ਜੀ ਤੋਂ ਪੁੱਛਾਂਗੇ। ਸਾਰੀ ਜਾਣਕਾਰੀ ਪਹਿਲਾਂ ਤੁਸੀਂ ਲੈ ਲੈਣੀ ਹੈ, ਸੌਦਾ ਕਰਨਾ ਫੇਰ ਜੀ ਵੀਡੀਓ ਕਵਰ ਕਰਾਂਗੇ ਪਿੰਡ ਸੇਲਵਰਾਹ ਤੋਂ। ਆਜੋ ਵੀਰੇ ਤੇ ਬਿੱਲੇ। ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ ਬਾਈ। ਹਾਂਜੀ ਹਾਂਜੀ ਵਧੀਆ ਬਾਈ।
ਪਹਿਲਾਂ ਤਾਂ ਨੰਬਰ ਬੋਲ ਦਈਏ ਜੀ।
ਨੰਬਰ ਆਪਣਾ ਬਾਹਠ ਤਿੰਨ ਬਾਨਵੇਂ ਬਾਈ, ਸਤਾਰਾਂ ਜ਼ੀਰੋ ਗਿਆਰਾਂ
ਹੂੰ ਸਤਾਰਾਂ ਜ਼ੀਰੋ ਪਿੰਡ ਆਪਣਾ ਜੀ।
ਗਿਆਰਾਂ ਬਾਈ। ਪਿੰਡ ਸੇਲਵਰਾਹ ਬਾਈ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ ਬਾਈ।
ਹੂੰ ਹੂੰ ਓਕੇ ਜੀ। ਤੇ
ਨੇੜੇ ਆਪਣੇ ਪਿੰਡ ਭਾਈ ਰੂਪਾ ਭਗਤਾ ਭਾਈ ਕਾ ਰਾਮਪੁਰਾ ਮੰਡੀ ਕਿੱਥੇ ਪਸ਼ੂਆਂ ਦੇ।
ਰਾਮਪੁਰਾ ਜਿਹੜੀ ਪਸ਼ੂ ਮੰਡੀ ਇੱਕ ਤਰੀਕ ਦੀ ਲੱਗਦੀ, ਤੇ ਕਿਵੇਂ ਚੱਲਦਾ ਬਿੱਲੇ ਫਿਰ ਕੰਮ ਕਾਰ?
ਹਾਂਜੀ ਬਾਈ, ਕੰਮ ਪੂਰਾ ਵਧੀਆ ਬਾਈ।
ਪੂਰਾ ਵਧੀਆ। ਅੱਜ ਫਿਰ ਕਿੰਨੇ ਜਾਨਵਰ ਆ?
ਹਾਂ, ਅੱਜ ਆਪਣੇ ਕੋਲੇ ਜਾਨਵਰ ਤਾਂ ਹੈਗੇ ਪੰਜ ਸੀ, ਦਿਖਾਵਾਂਗੇ ਤਿੰਨ ਹੀ ਬਾਈ, ਤਿੰਨ ਹੀ ਕਰਨੇ।
ਕੈਮਰੇ ਦੀ ਅੱਖ ਦੇ ਮੂਹਰੇ ਤਿੰਨ ਹੀ ਕਰਨੇ। ਓਕੇ ਜੀ।
ਹਾਂ
ਤੇ ਆਜੋ ਫਿਰ ਕਰ ਲਈਏ ਸਟਾਰਟਿੰਗ ਨੀਲੀ ਰਾਵੀ ਬੂਰੀ ਤੋਂ, ਹਨਾ।
ਹਾਂਜੀ ਬਾਈ,
ਤੇ ਇੱਕ ਆਪਾਂ ਮੀਣੀ ਤੋਕੜ ਗੱਭਣ ਤੁਹਾਨੂੰ ਚੈੱਕ ਪਾਸ ਦਿਖਾਵਾਂਗੇ, ਤੇ ਇੱਕ ਦਿਖਾਵਾਂਗੇ ਸੂਈ ਵੀ ਝੋਟੀ। ਤੇ ਜਿਹੜੀ ਆਪਾਂ ਪਹਿਲੇ ਨੰਬਰ ਤੇ ਬਾਈ ਪਹਿਲੇ ਦੇਖੀ ਜਾਂਦੇ ਆ ਮੱਝ ਨੀਲੀ ਰਾਵੀ ਬੂਰੀ ਆ ਗਈ।
ਹਾਂਜੀ ਬਾਈ।
ਕਿੰਨੇ ਦਿਨ ਬਾਕੀ ਆ ਬਾਈ ਇਹਦੇ?
ਇਹ ਬਾਈ ਹਜੇ ਹਫਤਾ ਲੈ ਜੂਗੀ।
ਹਫਤਾ ਬਾਕੀ। ਤੇ ਕਿਹੜਾ ਸੂਆ ਸੂੰਦੀ ਆ ਬਾਈ ਇਹ?
ਇਹ ਬਾਈ ਤੀਜਾ ਸੂਆ ਸੂੰਦੀ ਆ ਪਿਆ, ਅਗਲਾ ਭਲਾਂ ਦੀ ਚੌਥਾ ਮੰਨ ਲਏ।
ਤੀਜਾ ਸੂਆ ਸੂੰਦੀ ਆ। ਓਕੇ, ਜਿਹੜਾ ਮਰਜ਼ੀ ਮੰਨ ਲਿਓ, ਅਗਲੇ ਦੇ ਮੰਨਣ ਤੇ ਤੇ ਅਗਲੇ ਦੀ ਨਜ਼ਰ ਨੇ ਕੰਮ ਕਰਨਾ, ਹਨਾ।
ਹਾਂ ਹਾਂ, ਆਪਾਂ ਨੂੰ ਮਾਲਕਾਂ ਨੇ ਤੀਜਾ ਕਹਿ ਕੇ ਦਿੱਤਾ।
ਜਿਹੜਾ ਕੁਛ ਦੱਸਿਆ ਉਹ ਗਾਂਹ ਪੇਸ਼ ਕਰ ਦੇਣਾ, ਹਨਾ।
ਹਾਂ ਬਾਈ,
ਓਕੇ ਜੀ। ਤੇ ਬਾਈ ਕਿੰਨਾ ਕੁ ਦੁੱਧ ਫਿਰ ਦਿੱਤਾ ਵਾ ਦੂਜੇ ਸੂਏ ਦਾ?
ਦੁੱਧ ਬਾਈ ਮਾਲਕਾਂ ਦਾ ਤਾਂ ਚੌਦਾਂ ਕਿੱਲੋ ਦੱਸਿਆ ਵਾ, ਆਪਾਂ ਵੀ ਚੌਦਾਂ ਹੀ ਕਹਿ ਕੇ ਦਵਾਂਗੇ ਬਾਈ।
ਤੇ ਆਪਾਂ ਕਿੰਨਾ ਕਹਿ ਕੇ ਦੇਵਾਂਗੇ? ਓਕੇ ਜੀ। ਤੇ ਦਿਨ ਰਹਿ ਗਏ ਕਿੰਨੇ ਜੀ?
ਹਾਂ, ਦਿਨ ਹਫਤਾ ਬਾਈ।
ਖੋਲੋ ਜੀ, ਤੋਰਾ ਕਰਾ ਕੇ ਚੈੱਕ। ਚੰਗੀ ਹੈ ਜੀ। ਬਾਕੀ ਥਾਣ ਲੈ ਦੀ ਪੂਰੀ ਸਾਫ ਸੁਥਰੀ ਆ। ਕੱਲੀ ਕੱਲੀ ਜਾਣਕਾਰੀ ਪਹਿਲਾਂ ਤੁਸੀਂ ਲੈ ਆਹ ਦੇਖੋ ਜੀ। ਤੇ ਫੇਸਬੁੱਕ ਦੀ ਅੱਖ ਉੱਖ ਮਣਕਣੀ, ਹਨਾ, ਉਵੇਂ ਦੀ ਗੱਲ ਹੈਗੀ, ਪਿਓਰ ਆ ਜੀ ਜਮਾ।
ਹਾਂ, ਪੂਰੀ ਚੰਗੀ ਆ ਬਾਈ, ਪਲੀ ਪੁਲੀ ਫੁੱਲ ਆ।
ਤੇ ਥਾਣ ਲੇਵੇ ਦੀ ਚੰਗੀ ਸਾਫ ਸੁਥਰੀ ਤਿਆਰ ਹੁੰਦੀ ਆਉਂਦੀ ਆ, ਤੇ ਅੱਜ ਵੀ ਚੰਗਾ ਲੇਵਾ ਲਈ ਫਿਰਦੀ ਆ। ਚੌੜੀ ਚੂੜੀ ਚਾਪੜ ਵਰਗੀ ਪਈ ਆ ਫਿਰ, ਹਨਾ,
ਹਾਂ, ਵਜਨ ਵਜਨ ਤਾਂ ਫੁੱਲ ਆ ਬਾਈ।
ਵਜਨ ਵਜਨ ਫੁੱਲ। ਬਾਕੀ ਕੁਆਲਿਟੀ ਪੂਰੀ ਚੰਗੀ ਹੈਗੀ, ਥਾਣ ਲੇਵੇ ਦੀ ਪੂਰੀ ਸਾਫ।
ਪਿੱਠ ਪੂੜੇ ਦੀ ਬਹੁਤ ਚੰਗੀ ਆ ਝੋਟੀ,
ਭਾਰ ਪਿੱਛੇ ਦੀ ਫਿਰ ਬਿੱਲੇ ਓਕੇ ਆ ਜਮਾ।
ਭਾਰ ਪਿੱਛੇ ਦੀ ਜ਼ਿੰਮੇਵਾਰੀ ਹੋ ਬਾਈ।
ਟਕਾਇਓ ਵੀਰੇ।
ਬਾਕੀ ਆਪਾਂ ਭਾਰ ਪਿੱਛੇ ਵਾਲੀ ਹੋ ਬਾਈ, ਵੀਡੀਓ ਦੇ ਮਾਲ ਆਪਾਂ ਕਈ ਵਾਰ ਆ ਵੀ ਜਾਂਦੀ ਆ ਹਨਾ, ਤਾਂ ਆਪਾਂ ਵੀਡੀਓ ਨਹੀਂ ਪਾਉਂਦੇ ਬਾਈ ਉਹਦੀ।
ਹੂੰ ਬਾਕੀ ਦਾ ਅੱਖ ਮਣਕਣੀ, ਮੁੱਛ ਬੱਗੀ, ਹਨਾ।
ਹਾਂ ਬਾਈ,
ਆ ਲਓ ਜੀ। ਬਾਕੀ ਪਿਓਰ ਬੂਰੀ ਹੈ ਜੀ ਜਮਾ, ਸਿਉਣੇ ਵਾਂਗੂ ਚਮਕ ਰਹੀ ਆ।
ਦੁੱਧ ਵੀ ਬਾਈ ਚੌਦਾਂ ਪੰਦਰਾਂ ਕਿਲੋ ਦਾ ਮੈਂ ਇਹਦੇ ਹਿਸਾਬ ਨਾਲ ਕੱਢਣਾ ਚਾਹੀਦਾ ਹਨਾ।
ਹਾਂ, ਜਿਵੇਂ ਇਹਦੀ ਕੁਆਲਿਟੀ ਤਿਲਾਂ ਵਾਲੀ ਬੂਰੀ ਹੈਗੀ।
ਹਾਂ ਬਾਈ,
ਤੇ ਥਣ ਲੇਵੇ ਦੀ ਬਣਤਰ ਇੱਥੋਂ ਚੈੱਕ ਕਰ ਲਓ ਜੀ।
ਕੁਆਲਿਟੀ ਬਹੁਤ ਹੀ ਚੰਗੀ ਆ। ਤੇ ਡਿਮਾਂਡ ਬਾਈ ਕੀ ਆ ਗਈ ਅੱਜ ਫਿਰ ਇਹਦੀ?
ਡਿਮਾਂਡ ਇਹਦੀ ਬਾਈ ਫੋਨ ਤੇ ਕਰ ਲਾਂਗੇ, ਹੋਊਗੀ ਜਮਾ ਜਮਾ ਜਾਇਜ਼ ਹੋਊਗੀ ਬਾਈ।
ਜਾਇਜ਼ ਹੋਊ ਜਮਾ? ਓਕੇ। ਤੇ ਅੱਗੇ ਆ ਗਈ ਵੀਰੇ ਮੀਣੀ ਤੋਕੜ ਗੱਭਣ ਹਨਾ, ਕਿੰਨੇ ਚਿਰ ਦੀ ਚੈੱਕ ਪਾਸ ਆ ਵੀਰੇ?
ਹਾਂਜੀ ਬਾਈ। ਇਹ ਸਾਢੇ ਤਿੰਨ ਮਹੀਨਿਆਂ ਦੀ ਚੈੱਕ ਪਾਸ ਆ ਬਾਈ।
ਸਾਢੇ ਤਿੰਨ ਮਹੀਨੇ ਚੈੱਕ ਪਾਸ ਆ ਗਈ।
ਹਾਂਜੀ ਬਾਈ।
ਤੇ ਸਿੰਗ ਹਿਲਦੇ ਆ ਬਾਈ?
ਸਿੰਘ ਹਿਲਦੇ ਆ ਬਾਈ।
ਓਕੇ ਜੀ।
ਆ ਬਾਈ।
ਹੂੰ, ਸਿੰਗ ਹਿਲ ਰਹੇ, ਓਕੇ ਜੀ ਜਮਾ। ਤੇ ਕਿਹੜੇ ਸੂਏ ਵਾਸਤੇ ਗੱਭਣਾ, ਦੂਜੇ ਵਾਸਤੇ ਬਾਈ?
ਦੂਜੇ ਵਾਸਤੇ ਪਿਓਰ ਗੱਭਣਾ ਬਾਈ।
ਤੇ ਦੁੱਧ ਕਿੰਨਾ ਬਾਈ?
ਦੁੱਧ ਬਾਈ ਹੈ ਛੇ ਕਿਲੋ, ਆਪਾਂ ਪੰਜ ਕਹਿ ਕੇ ਦਵਾਂਗੇ ਬਾਈ ਯਾਰ।
ਬਿਨ ਬੱਚਿਓਂ ਇਹ?
ਇਹ ਬੱਚਾ ਹੈ ਨਹੀਂ ਬਾਈ, ਚਾਰ ਤੇ ਮਿਲਦੀ ਆ, ਕੋਈ ਟੀਕੇ ਦੀ ਲੋੜ ਨਹੀਂ।
ਓਕੇ ਜੀ। ਆਪਣੀ ਖੋਲੋ ਜੀ ਇਹਨੂੰ, ਤੋਰਾ ਕਰਾਈ।
ਕਈ ਯਾਰ ਇੱਕ ਅੱਧਾ ਇੱਕ ਅੱਧਾ ਦਿਨ ਤਾਂ ਉਪਰਾ ਕਰ ਜਾਂਦਾ ਪਸ਼ੂ ਹਨਾ।
ਵੱਡੀ ਆ ਗਈ ਹੈ ਨਾ ਝੋਟੀ ਯਾਰ।
ਹਾਂ, ਝੋਟੀ ਚੰਗੀ ਆ ਬਾਈ, ਨਵਾਂ ਹਣਾ, ਕਿਹਨੇ ਪਾਲ ਕਿਹਨੇ ਦਾ ਜਾਣਾ ਦੁੱਧ ਵੱਲੀ, ਕਿਹਨੇ ਪਾਲਣੀ ਆ, ਉਹਦੇ ਲਈ ਚੰਗੀ ਆ ਬਾਈ, ਦੋ ਰੁਪਏ ਦੇਣ ਵਾਲੀ ਝੋਟੀ ਆ।
ਹੂੰ, ਹਾਂ, ਬਾਕੀ ਦੀ ਗੱਲ ਦੁੱਧ ਵੀ ਚਾਹ ਪਾਣੀ ਚੰਗਾ ਕਰਾਊ ਹਨਾ।
ਹਾਂ ਬਾਈ,
ਇੱਥੋਂ ਕਰੋ ਜੀ ਚੈੱਕ ਕੁਆਲਿਟੀ, ਦੋਨੇ ਸਿੰਗ ਹਿਲਦੇ ਆ। ਮੀਣੀ ਆ ਗਈ ਜੀ। ਹੂੰ, ਆਹ ਦੇਖੋ ਜੀ। ਹਾਂ, ਜਮਾ ਵੀਰੇ ਜਮਾ, ਇਹ ਚ ਕੋਈ ਸ਼ੱਕ ਵਾਲੀ ਗੱਲ ਨਹੀਂ।
ਨਵਾਂ ਹਾਨ ਝੋਟੀ ਆ ਬਾਈ ਯਾਰ।
ਬੇਲ ਬੂਲ ਚੰਗੀ। ਬਾਕੀ ਦੀ ਯਾਰ ਜਿਹੜੀ ਇਹਦੀ ਸਿੰਗ ਹਿਲਦੇ, ਜਿਹੜੀ ਮੀਣੀ ਅਸਲ ਹੁੰਦੀ ਹੈ ਨਾ ਉਸੇ ਦੇ ਆ। ਤੇ ਬਾਕੀ ਦੀ ਗੱਲ ਕੁਆਲਿਟੀ ਪੂਰੀ ਚੰਗੀ, ਕੱਦ ਕਾਠ ਪੂਰਾ ਚੰਗਾ, ਬਾਕੀ ਚੈੱਕ ਪਾਸ ਆ ਯਾਰ ਹਨਾ।
ਹਾਂ, ਚੈੱਕ ਆਪਦੀ ਅਗਲਾ ਕਰਾ ਲਿਆ, ਆਪਣੀ ਕਰਵਾਈ ਵੀ ਆ ਬਾਈ।
ਹੂੰ, ਦਿਖਾ ਤੇ ਵੀਰੇ। ਆ ਲਓ ਜੀ, ਚੰਗੀ ਸਾਫ ਸੁਥਰੀ, ਦੂਜੇ ਸੂਏ ਖਾਤਰ ਦੰਦਾ ਜੀ।
ਦੂਜੇ ਸੂਏ ਖਾਤਰ ਗੱਭਣਾ ਪਿਓਰ। ਹਾਂ, ਦੰਦਾਂ 'ਚ ਹੀ ਐਵੇਂ ਲੱਗਦਾ ਹਜੇ ਬਾਈ।
ਓਕੇ ਜੀ। ਤੇ ਡਿਮਾਂਡ ਬਾਈ ਫਿਰ ਇਹਦੀ?
ਡਿਮਾਂਡ ਇਹਦੀ ਬਾਈ ਦੇਣ ਲੈਣ ਅਠਾਸੀ ਹਜ਼ਾਰ ਰੁਪਿਆ ਬਾਈ।
ਜਮਾ ਯਾਰ ਜਾਇਜ਼ ਮੁੱਲ ਕਰਿਆ ਝੋਟੀ ਦਾ ਤੂੰ, ਕੋਈ ਉਵੇਂ ਨਹੀਂ ਗੱਲ ਹੈਗੀ ਹਨਾ ਵੀ ਫਲੱਦਾ ਜਾਂ ਨਹੀਂ ਮਾਰਿਆ ਵਾ ਹਨਾ, ਫਲੱਦਾ।
ਹਾਂ, ਬਸ ਅਠਾਸੀ ਚ ਆਪਾਂ ਮਾਨਤਾ ਨਹੀਂ ਕਰਾਂਗੇ ਬਾਈ।
ਠੀਕ ਹੈ ਯਾਰ, ਕੁਆਲਿਟੀ ਬਹੁਤ ਹੀ ਚੰਗੀ ਆ, ਸਿੰਗ ਸੁੰਗ ਜਮਾ ਹੈਲਦੇ ਆ। ਤੇ ਆ ਦੇਖੋ ਜੀ। ਹੂੰ, ਅਠਾਸੀ ਹਜ਼ਾਰ। ਤੇ ਅੱਗੇ ਵੀਰੇ ਸੂਈ ਸਵਾਈ ਪੂਰੀ ਸਾਫ।
ਹਾਂ, ਬਾਕੀ ਥਾਣ ਭਾਂਡੇ ਦੀ ਵੀ ਸਾਫ਼ ਆ ਬਾਈ। ਹਾਂ
ਅੱਗੇ ਵੀਰੇ ਆ ਗਈ ਸੂਈ ਸਵਾਈ, ਕਿੰਨੇ ਚਿਰ ਦੀ ਸੂਈ ਹੈ ਜੀ ਇਹ?
ਬਾਈ, ਇਹ ਮਾਲਕਾਂ ਨੇ ਤਾਂ ਆਪਾਂ ਨੂੰ ਕਹਿ ਕੇ ਦਿੱਤਾ ਇੱਕ ਮਹੀਨਾ ਦਸ ਪੰਦਰਾਂ ਦਿਨਾਂ ਦੀ,
ਹੂੰ, ਓਕੇ, ਖੋਲੋ ਜੀ ਇਹਨੂੰ।
ਅਗਲਾ ਭਲਾ ਡੇਢ ਦੀ ਮੰਨ ਲੈ।
ਸੂਆ ਕਿਹੜਾ ਹੈ, ਤੀਜਾ ਕਿ ਦੂਜਾ?
ਸੂਆ ਬਾਈ ਬਾਈ ਪਲੂਣ ਸੂਈ ਵੀ ਆ,
ਅੱਛਾ, ਪਲੂਣ ਵੱਡੀ ਹੋ ਕੇ ਬਣੀ ਪਈ।
ਵੱਡੀ ਹੋ ਕੇ ਬਣੀ ਵੀ ਆ, ਜਿਵੇਂ ਆਪਾਂ ਕਹਿ ਦਈਏ ਹਨਾ।
ਖੋਲੋ ਜੀ ਇਹਨੂੰ, ਤੋਰਾ ਕਰਾ ਕੇ ਚੈੱਕ। ਤੇ ਮਿਲਦੀ ਮੁਲਦੀ ਫਿਰ ਬੱਚੇ ਦੇ ਵਧੀਆ।
ਪੂਰਾ ਵਧੀਆ ਬੱਚੇ ਦਾ ਤਾਂ ਹੀ ਬਾਈ ਮੂਹਰੇ ਬੰਨਿਆ, ਬੱਚੇ ਨੂੰ ਤਾਂ ਪਰੇ ਨਹੀਂ ਕਰਨ ਦਿੰਦੇ।
ਓਕੇ ਜੀ, ਬੱਚੇ ਨੂੰ ਪਾਸੇ ਨਹੀਂ ਕਰਨੀ ਮਾਂ।
ਮਗਰ ਵੀ ਕੱਟੀ ਆ ਗਈ ਬਾਈ ਇਹਦੇ।
ਹੂੰ, ਮਗਰ ਕੱਟੀ, ਸ਼ਕੀਨ ਕੱਦ ਕਾਠ ਵਾਲਾ ਹਨਾ।
ਹਾਂ ਹਾਂ, ਮਗਰ ਵੀ ਕੱਟੀ ਆ ਇਹਦੇ।
ਹੂੰ, ਮਗਰ ਕੱਟੀ ਆ ਗਈ। ਚਬਾਈ ਚਬੂਈ ਦੀ ਬੱਲੇ ਫਿਰ ਕਿਵੇਂ ਆ?
ਚਵਾਈ ਚਵੂਈ ਦੀ ਇੱਕ ਨੰਬਰ ਆ ਬਾਈ, ਭਾਰ ਪਿੱਛੇ ਦੀ ਚਵਾਈ ਦੀ ਆਪਣੀ ਇੱਕ ਨੰਬਰ ਹੋਊਗੀ।
ਹੂੰ, ਓਕੇ ਜੀ। ਆ ਜਾਓ ਜੀ। ਥਣ ਲੇਵੇ ਦੀ ਚੰਗੀ ਸਾਫ ਸੁਥਰੀ, ਫਿੱਟ ਫਾਟ ਹਵਾਨਾ ਹਨਾ। ਮੋੜ ਲਿਓ ਜੀ। ਇੱਥੋਂ ਦੇ ਫੇਸ ਦੀ ਕੁਆਲਿਟੀ ਕਰੋ ਚੈੱਕ, ਬੱਚੇ ਦਾ ਜ਼ਰੂਰ ਕਰੂ ਥੋੜਾ ਜਿਹਾ। ਆਹ ਦੇਖੋ ਜੀ। ਹੂੰ, ਕੱਦ ਕਾਠ ਬਹੁਤ ਆ ਨਾ।
ਥਣਾ ਥਣਾ ਦੀ ਪੂਰੀ ਸਾਫ ਆ ਬਾਈ। ਹਾਂ ਬਾਈ,
ਬਾਕੀ ਨਵਾਂ ਹਾਣ ਝੋਟੀ,
ਨਵਾਂ ਹਾਨ ਝੋਟੀ ਆ ਬਾਈ ਯਾਰ, ਬਾਕੀ ਰੇਟ ਵੀ ਜਾਇਜ਼ ਹੀ ਆ ਬਾਈ।
ਜਮਾਂ ਜਾਇਜ਼ ਰੇਟ ਆ ਬਾਈ ਦਾ। ਕੀ ਰੇਟ ਆ ਬਾਈ ਇਹਦਾ ਫਿਰ?
ਰੇਟ ਇਹਦਾ ਬਾਈ ਬਾਨਵੇਂ ਹਜ਼ਾਰ ਰੁਪਈਆ।
ਬਾਨਵੇਂ ਹਜ਼ਾਰ। ਅੱਜ ਫਿਰ ਸੌਦੇ ਜਮਾ ਜਾਇਜ਼ ਮੁੱਲ ਵਾਲੇ ਆ ਹਨਾ।
ਬਾਕੀ ਬਾਈ ਹੁਣ ਆਹ ਰੁੱਤ ਚ ਰੇਟ ਤੈਨੂੰ ਪਤਾ ਹੀ ਆ, ਡੇਢ ਡੇਢ ਹੀ ਅਗਲਾ ਉਹ ਕਰਦਾ। ਕਿਹੜੇ ਹਿਸਾਬ ਨਾਲ ਝੋਟੀ ਚੱਲ ਸੂਈ ਸਵਾਈ ਆ, ਦੁੱਧ ਵੀ ਇਹਦੇ ਥੱਲੇ ਬਾਈ ਹੈ ਦਸ ਕਿਲੋ, ਆਪਾਂ ਨੌਂ ਕਿਲੋ ਕਹਿ ਕੇ ਹੀ ਦਵਣਾ।
ਚੰਗੀ ਹੈ ਬਾਈ। ਬਾਨਵੇਂ ਹਜ਼ਾਰ ਬਾਈ।
ਬਾਨਵੇਂ ਹਜ਼ਾਰ ਰੁਪਇਆ ਮੁੱਲ ਆ ਬਾਈ।
ਓਕੇ ਜੀ, ਬਾਨਵੇਂ ਹਜ਼ਾਰ ਤੁਹਾਨੂੰ ਮਿਲ ਜਾਣੀ ਹੈ, ਥਣ ਲੇਵੇ ਦੀ ਚੰਗੀ, ਮਾਨ ਸਨਮਾਨ ਹੋਈ।
ਹਾਂ, ਬਾਨਵੇਂ ਹਜ਼ਾਰ ਚੋਂ ਮਾਨਤਾਨ ਕਰ ਦਾਂਗੇ। ਹਾਂ, ਧਾਰਾਂ ਧੁਰਾਂ ਦੀ ਓਕੇ ਆ ਬਾਈ, ਇੱਕ ਨੰਬਰ ਆ ਧਾਰਾਂ।
ਧਾਰਾਂ ਧੂਰਾਂ ਦੇ ਓਕੇ ਆ ਵੀ। ਤੇ ਝੋਟੀਆਂ ਸੀ ਬਾਈ ਕੋਲੇ ਤਿੰਨ, ਤਿੰਨੇ ਤੁਹਾਨੂੰ ਦਿਖਾ ਦਿੱਤੀਆਂ। ਕਰਿਓ ਬਾਈ ਨਾਲ ਸੰਪਰਕ, ਨੰਬਰ ਫੇਰ ਬੋਲ ਦੇ ਬਾਈ।
ਨੰਬਰ ਆਪਣਾ ਬਾਹਠ ਤਿੰਨ ਬਾਨਵੇਂ ਬਾਈ, ਸਤਾਰਾਂ ਜ਼ੀਰੋ ਗਿਆਰਾਂ ਬਾਈ।
ਹੂੰ ਪਿੰਡ ਹੈਗਾ ਬਾਈ ਦਾ ਸੇਲਵਰਾਹ। ਧੰਨਵਾਦ ਜੀ।